ਕੈਟੀ ਮਾਨੋ ਦੇਖੀ। Gavin ਨੇ ਕਹਿਣਾ ਕੈਟੀ ਲੈ ਕੇ ਆਓ। ਭਾਬੀ ਫੜਿਓ ਇਹਨੂੰ।
ਹਾਂ ਤੇ ਤਾਂ ਭੇਡੋ ਮੈਂ ਲਿਆ ਦੂੰ ਮਾੜਾ ਧੱਕੇ ਮਾਰਦਾ ਮੰਮੀ ਨੂੰ
ਉਹਨੂੰ ਬਣਾਈ ਮੜੀ ਉਹਦੀ। Gavin ਹੁੰਦਾ ਉਹਨੇ ਦੇਖੀ ਤਾਂ ਦੜਾ ਦੇਣੀ ਸੀ ਡਰਾ ਕੇ।
ਮਾਣੋ ਇਹਨੂੰ ਹੱਥ ਨਾ ਲਾਓ ਮੈਂ ਕੀ ਜਾਂਦੀ ਉਹਦੇ ਜ਼ਖਮ ਜੇ ਹੋਏ ਉਹ ਵਾਲ ਉਹਦੇ ਝੜੇ ਉਹ ਸਾਰੇ।
ਮੈਂ ਧੋ ਲੈਣੇ ਚੰਗੀ ਤਰ੍ਹਾਂ।
ਹਾਂ ਦੇ ਕੰਨ ਤੋਂ ਉਹਦੇ ਨਾ ਕਰੋ।
ਫੇਰ ਆਏ ਕਰਨਾ ਇਹਨੂੰ ਭੁੱਖੀ ਵੀ ਤਾਂ ਆ ਗਈ ਉਹ ਹੈਨਾ?
ਆ ਜਾਂਦੀ ਆ, ਹਾਂ ਦੇ ਉਹਦੇ ਮੂੰਹ ਤੋਂ ਸਾਰੇ ਵਾਲ ਝੜੇ ਉਹ ਹਾਂ ਦੇ ਹਰੜਾਂ ਪਈਆਂ।
ਕੁੱਤਿਆਂ ਨੇ ਛੱਲਿਆ ਹੋਣਾ ਇਹਨੂੰ। ਦੁੱਧ ਵੀ ਪਤਾ ਹੀ ਮੁੜੇ ਜਾ। ਰਹਿਣ ਦੇ ਨਾ ਭੁੱਲੇ ਕੁਛ। ਦੇਖੀ Cat? ਦੇਖੀ ਤੂੰ?
ਮੰਚੂ ਕੀ ਆ? ਇਹ ਕੈਟੀ।
ਉਹ ਕਹ ਇੱਕੀ ਜਿਹੀ ਕੈਟੀ ਆ ਉਹਦੇ।
ਇਹ ਮੰਚੂ ਕੈਟੀ ਦੇਖਦਾ ਸੀਗਾ।
ਹੁਣ ਡਰਾਤਾ ਉਹਦੇ ਅੱਖਾਂ 'ਚ ਲਾਈਟ ਮਾਰ ਕੇ ਤੂੰ।
ਮੰਚੂ ਕਿ ਕਿੱਥੇ ਆ Cat?
ਉਹ ਡਰ ਗਈ ਉਹ ਉਹ ਉਹਦੇ ਕੈਟੀ ਆ ਉਹਦੇ ਥੱਲੇ ਦੇਖ। ਉਹ ਡਰ ਹੀ ਗਈ।
ਨਾਨੋ ਆ ਦੇ। ਆ ਦੇ ਮਾਣੋ ਬਿੱਲੀ।
ਆਹ ਮਨ ਖੜ ਜਾਂਦੀ ਹੈ।
ਹੋਰ ਕਰ ਦੋ ਖੜਾ। ਕਰ ਦੋ। ਕਰ ਦੋ।
ਇੱਥੇ
ਮੰਚੂ ਕਰ ਦੋ ਖੜਾ ਹੋਰ ਜੋ ਪਿੱਛੇ।
ਛੱਡ ਦੇ।
ਨਾ ਓਏ ਡਿੱਗ ਪੈਣਾ ਉਹਨੇ ਕੀ ਕਰਦੇ ਆ?
ਆ ਜਾ ਤੁਰ ਗਈ
ਇੱਥੇ ਛੱਡ ਦੋ ਬਸ ਉਹਨੂੰ। ਹਾਂ ਤੁਰਦੀ ਨਹੀਂ ਉਹ ਖੜੀ ਹੁੰਦੀ ਆ।
ਹਾਂ ਤਾਂ। ਆ ਜਾ। ਓਏ। ਆ ਮਾਰੇ ਮਾਰੇ ਇਹਦੇ ਕੁੱਤੇ ਦੇ ਤੂੰ ਹੀ ਭੱਜ ਜਾ ਤੂੰ ਡਰਦੀ ਆ
ਲੈ ਲੈ ਲੋ ਆ
ਡੰਡਾ ਦੇ ਉਹਨੂੰ ਕੋਈ।
ਹਾਂ ਇਹ ਡਰ ਗਈ ਵਿਚਾਰੀ ਬਿੱਲੀ ਹਾਂ। ਇਹ ਤੇਰੀ ਇਹ ਤੂੰ ਤੈਨੂੰ ਕੀ ਕਰਨ ਦੌੜੀ ਆ?
ਭਜਾਇਓ ਉਹਨੂੰ ਮੜੇ ਕੁੱਤੇ ਨੂੰ
ਕੁੱਤਾ ਆ ਗਿਆ ਪਿੱਛੇ।
ਉਹ ਕੀ ਦੌੜ ਗਈ ਇਹਨੂੰ ਫੜ ਫੜ ਉਹ ਫੜ।
ਦੌੜ ਗਈ ਬਿੱਲੀ। ਬਿੱਲੀ ਦੌੜ ਗਈ।
ਵੱਢ ਦੇਣਾ ਕਿੱਥੇ ਆ? ਥੱਲੇ ਹੀ ਆ ਬੜੀ।
ਫਿਰ ਉਹ ਤੋਂ ਕਿੱਥੋਂ ਥੱਲੇ ਜਾ ਹੋਣਾ?
ਉਹ ਕੋਲ ਖੜਾ ਉਹ ਵੀ।
ਹੁਣੇ ਹੀ ਤਾਂ ਆਇਆ ਸੀ।
ਦੌੜ ਗਈ ਹੈ ਨਾ ਓਏ।
ਬਿੱਲੀ ਦੌੜ ਗਈ?
ਦੌੜ ਗਈ ਉਹ ਵੀ ਆਰਾਮ ਨਾਲ ਖੜੀ ਆ ਉੱਥੇ ਦੱਸ। ਉਹ ਇਹਨੂੰ ਦੇਖਣ ਡਈ ਆ।
ਪਰ ਦੁੱਧ ਪੀਂਦੀ ਆ।
ਜੇ ਵੀ ਦੁੱਧੂ ਨਹੀਂ ਪੀਂਦੀ ਉਹ ਉਹ ਪੀਂਦੀ ਨਹੀਂ ਦੁੱਧੂ ਬਿਸਕਟ ਖਾਂ ਬਿਸਕਟ ਖਾਂਦੀ ਬਸ।
ਦੁੱਧ ਪੀਂਦੀ ਦੁੱਧ ਆ ਬੜੀਆ ਮੰਦੋਇਆ
ਤੂੰ
ਉਦੋਂ ਦੁੱਧ ਪੀ ਲੈਣਾ।
ਕਹਿ ਦੇ ਉਹਨੂੰ ਦੁੱਧੂ ਪੀ।
ਦੁੱਧੂ ਵੀ ਉੱਥੇ ਮੈਂ ਮੈਂ
ਤੂੰ ਬਣਾਉਣੀ
ਮਿਆਉ
ਹੱਥ ਦਾ ਪਰੇ ਕਰ ਪਿਆ ਦੇ ਆ ਏਦਾਂ ਬਣਾ ਏਦਾਂ। ਉਹ ਕੈਟੀ ਤਾਂ ਆਉਂਦੀ ਨਹੀਂ ਵਿੱਚ।
ਕਿਤਨਾ ਚੋਰੀ ਨੇ ਵਾਲੀ ਤੱਤੀ ਆ
ਤਾਂ ਨੂੰ ਕਰ ਵੇ ਉੱਪਰ ਨੂੰ ਕਰ ਉੱਪਰ ਨੂੰ।
ਆ ਦੇ ਆ ਗਈ ਕੈਟੀ।
ਆ ਹੱਥ ਏਦਾਂ ਕਰ ਆ ਆ ਬਣਾ ਇੱਥੋਂ ਇੱਥੋਂ ਫੜ ਇੱਥੋਂ।
ਕੈਟੀ ਆ ਗਈ।
ਲੈ ਮੇਰੇ ਪੁੱਤ ਵੀ ਆਉਂਦਾ ਵੀਡੀਓ।
ਉਹ Gavin ਵੀਡੀਓ ਬਣਾ ਰਿਹਾ ਪਿੱਛੇ ਨੂੰ ਹੋ ਕੇ ਬਾਓ ਵੇ ਸਾਰੀ ਕੈਟੀ ਲਿਆਓ ਸਾਰੀ। ਕੈਟੀ ਦਿਖਦੀ ਨਹੀਂ। ਉਹ ਕੈਟੀ।
ਆਲੀ ਆਲੇ ਤੱਤੀ।
ਸੋਹਣੀ ਕੈਟੀ ਆ।
ਕੈਟੀ ਕਟਾਤੀ
ਕੈਟੀ ਆ। ਮਿਆਉ ਮਾ। ਬਿੱਲੀ ਆ।
ਆਈ ਕਿੰਨੀ ਸੋਹਣੀ ਆ ਨਾ।
ਹੈਂ?
ਕਿੰਨੀ ਸੋਹਣੀ ਆ।
ਉਹ ਜੋ ਕੇ ਤੇ ਉਹ ਕੇ
ਪੁੱਤ ਦਾਣਾ ਦਾਣਾ ਫੜੋ ਫੋਨ ਡਿੱਗ ਜਾਣਾ।
ਮਾਤੀ ਕਿੰਨੀ ਜਾਣੀ ਮਾ ਦੋ ਕੱਟੀ
ਪੁੱਤ ਉਹ ਕੈਟੀ ਆਉਂਦੀ ਨਹੀਂ ਉਦੋਂ ਕਰੋ ਫੋਨ। ਆ ਹਿੱਚੀ ਹਿੱਚੀ ਉਹ ਲੈ ਉਹ ਗੱਦੀ ਦੀ ਵੀ ਬਣਾਉਣੀ ਸੀਗੀ। ਸਹਿਜ ਦੀ ਸਹਿਜ ਦੀ ਵੀ ਬਣਾ ਦੇ।
ਉਹ ਮੇਰੀ ਵੀ ਬਣਾਇਆ ਮੇਰੀ ਵੀ ਬਣਾ ਦੇ। ਮੇਰੀ ਵੀ।
ਮੰਮਾ ਦੀ। ਦੇਖ ਵੀ ਸਹੀ ਵਿੱਚ ਆਉਂਦੀ ਵੀ ਹੈ ਮੰਮਾ।
ਆ ਇੱਧਰ ਵੀ ਆ ਦੇ।
ਆਂਦੇ ਆਂਦੇ ਕਿੱਦਾਂ ਬਣਾਉਂਦਾ ਆ।
ਇੱਧਰ ਮਿਆਉ ਮਿਆਉ ਨਹੀਂ ਮਾਈ
ਉਹ ਦੁੱਧੂ।
ਕਿੱਦੂ ਨਾ ਕਾਲਾ
ਬਣਦੀ ਬਿਸਕੁਟ ਵੀ ਗਾ।
ਆਦੇ ਕਦੇ ਇਹਦੀ ਬਣਾਉਂਦਾ ਕਦੇ ਉਹ ਕੁਰਸੀ ਦੀ ਬਣਾਉਂਦਾ ਵੀਡੀਓ
Gavin ਇੱਥੇ ਪਾਪਾ ਦੀ ਵੀ ਬਣਾ ਦੋ। Gavin ਪਾਪਾ ਦੀ ਬਣਾਓ। ਪਾਪਾ ਦੀ hello Gavin hello Gavin video ਬਣਾਉਂਦਾ। Hello Gavin how are you ਅੰਮਾ ਦੀ ਵੀ ਅੰਮਾ ਉਹਦੀ ਵਿੱਚ ਦੇਖ
ਮਨੀ
hello
hello hello hello hello ਸਾਡੀ ਮਾਨੋ। ਇਹ ਸਾਡੀ ਮਾਣੋ ਆਉਂਦੀ ਨਹੀਂ ਬਣਾ ਲਾ। ਉਹ ਹੱਥ ਨਹੀਂ ਲਾਉਣਾ।
ਆਈ ਅਦੀ ਮਾਰੋ।
ਗੈਵਿਨ ਤੂੰ ਵੀਡੀਓ ਖਰਾਬ ਕਰ ਰਿਹਾ ਹਨਾ?
ਮੈਂ ਨਹੀਂ ਰਾਉ ਜਦੋਂ
ਬਣਾਈ ਜਾਂਦਾ ਬਹੁਤ ਸੋਹਣਾ
ਪਿੱਛੇ ਨੂੰ ਆ ਕੇ ਭਾਓ ਕੈਮਰੇ 'ਤੇ ਹੱਥ ਰੱਖਦਾ ਇੱਥੇ ਨਾ ਹੱਥ ਰੱਖ ਆ ਦੇ ਇੱਥੋਂ ਵੀ ਕੈਮਰਾ ਏਦਾਂ
ਹਤੇ ਬਿੱਲੀ ਆਉਂਦੀ ਉਦੋਂ ਮੈਂ ਕਰਾਉ ਨਹੀਂ ਕਰਦਾ ਵੇ ਬਾ
ਫੜ ਫੜ ਕੇ ਦੋ ਨਾ ਲੈ ਦੇ ਗੈਬੀ ਦੀ ਵੀ ਆਜੂ ਵਿੱਚ।
ਐ ਨਹੀਂ ਬਣਾ ਬਣਾ ਤੇ ਮੈਂ ਤੇਰੀ ਬਣਾਵਾਂ।
ਨਹੀਂ ਗੈਬੀ ਦੀ ਆਜੂ। ਉਹਦੇ ਅੰਮਾ ਦੇ ਫੋਨ 'ਚ ਉਹ ਕਰ ਲਾ ਤੂੰ। ਆਪਣਾ ਫੋਨ ਦੇ ਦੋ।
ਤੇ ਉਹ ਵੀ ਆ ਜਾਣੋ ਲਾ
ਇਹਨੂੰ ਫੋਨ ਦੇ ਦੇ। ਇਹ ਨਹੀਂ ਲਾਉਂਦਾ ਨਹੀਂ ਲਾਇਆ ਮੈਂ ਲਾਉਣ ਲੱਗਾ ਸੀ ਮੈਂ ਪਿੱਛੇ ਨੂੰ ਕਰਤਾ ਸੀ।
ਓਏ ਹੁਣ ਗੇਟ ਨੂੰ ਹੱਥ ਲਾ ਕੇ ਮੂੰਹ ਚ ਲਾਇਆ ਕਿਉਂ ਨਹੀਂ ਕਿਉਂ ਨਹੀਂ ਲਾਇਆ?
ਜਾਂ ਇਹਨੂੰ ਆਪਣਾ ਫੋਨ ਫੜਾ। ਪੀ ਲਾ ਦੁੱਧੂ
ਚਾਚਾ ਇੱਧਰ ਬਣਾਓ
ਚੱਲ ਵੀ ਤੂੰ ਵੀ ਬਹਿ ਜਾ।
ਹਾਂ ਦੁੱਧ ਵੀ ਹੈ
ਬਹਿ ਜਾ ਥੱਲੇ ਬਹਿ ਜਾ। ਦੁੱਧੂ ਨਹੀਂ ਪੀਣਾ ਤੂੰ।
ਚਾਚੀ ਦਾ
ਕੈਟੀ ਆ ਉਹਦੇ। ਥੱਲੇ ਬਹਿ ਜਾ ਕੈਟੀ ਕੋਲ।
ਹਾਂ
ਬਹਿ ਜਾ ਬਹਿ ਜਾ ਕੈਟੀ ਕੋਲ। ਥੱਲੇ ਬਹਿ ਜਾ ਥੱਲੇ। ਉਹ ਡਰਦੀ ਆ ਉਹ ਸਹਿਜ ਨਾ ਕਰ।
ਚਾਚੀ ਆ
ਕਿੱਦਾਂ?
ਮੈਂ ਉਹ ਤੇ ਨਹੀਂ।
ਵਾ ਦੁੱਧ ਪੀਂਦੀ ਆ
ਦੁੱਧੂ ਪੀਂਦੀ ਆ ਹਾਂ। ਦੱਸੋ ਤੂੰ ਕਿ ਮੈਂ ਕੈਟੀ ਦੀ ਵੀਡੀਓ ਬਣਾਉਂਦਾ।
ਇਹ ਕਾਲੇ ਦੀ ਆ।
ਉਹ ਕੈਟ ਤਾਂ ਦਿਖਦੀ ਨਹੀਂ ਵਿੱਚ। ਉੱਪਰ ਨੂੰ ਕਰੋ।
ਵਾਲੇ ਅੱਤੀ
ਕੈਟੀ ਆ ਗਈ।
ਆ ਗਿਆ।
ਹੁਣ ਕਿੱਥੋਂ ਆਉਂਦੀ ਆਉਂਦੀ ਨਹੀਂ।
ਆਲੇ ਤੱਕੀ।
ਹਾਂ। ਇੱਦਾਂ ਇੱਥੋਂ ਇੱਦਾਂ ਇੱਦਾਂ ਇੱਥੇ। ਅਰੇ ਨੇੜੇ ਤੋਂ ਨੇੜੇ ਤੋਂ।
ਉਹ ਤੇ ਵੀ।
ਟਰੈਕਟਰ ਵੀ ਦਿਖਾ ਦਿਓ ਆਪਣੇ। ਉਹ ਵੱਡਾ ਟਰੈਕਟਰ ਵੀ ਦਿਖਾ ਦਿਓ ਵੱਡਾ ਟਰੈਕਟਰ।
ਉਹ ਵੱਡਾ ਟੱਟਰਾ। ਮੈਂ ਵੀ ਵੱਡਾ ਟੱਟਰਾ।
ਹਾਂ ਤੂੰ ਕਹ ਮੇਰਾ ਵੱਡਾ ਹਾਂ ਤੂੰ ਕਹ ਮੇਰਾ ਵੱਡਾ ਟਰੈਕਟਰ। ਕੈਟੀ ਮਿਉ।
ਉਹ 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 ਡੋਗੀ ਉਹ ਡੋਗੀ।
ਤੂੰ ਕੈਟੀ ਇੱਥੇ ਆ ਦੁੱਧੂ ਪੀ। ਬੋਲ ਤੂੰ ਕਹ ਕੈਟੀ ਦੁੱਧੂ ਪੀ ਲਾ।
ਦੁੱਧੂ ਵੀ ਆ ਉੱਥੇ ਜਾ ਕੇ।
ਬਣਾ ਉਹਦੀ ਵੀਡੀਓ ਤੜਕੇ ਦੇਖਣਾ ਵਧੀਆ ਬਣੀ ਕੈਟੀ ਇੱਥੇ ਆ ਦੁੱਧੂ ਪੀ।
ਆਇਆ ਉਹ ਦੁੱਧੂ ਪੀ ਕੇ ਆ ਮੈਂ ਤਾਂ ਡੋਗੀ
ਗੈਵੀ
ਲੈ ਮੈਂ ਬਣਾਵਾਂ ਲੈ ਮੈਂ ਤੇਰੀ ਬਣਾਵਾਂ ਮੇਰਾ ਪੁੱਤ।
ਹੋ ਮਿਆਉ।
ਤੂੰ ਮੇਰਾ ਫੋਨ ਲੈ ਲੈ ਮੇਰਾ ਫੋਨ ਚਾਰਜ ਲੱਗਾ ਲਿਆ ਮੈਂ ਤੇਰੀ ਬਣਾਵਾਂ ਚਲੋ ਹੁਣ।
ਆ ਦੇ ਅੰਮਾ ਦਾ ਫੋਨ ਲਮਾ ਆ ਜਾ ਉਹ ਕੈਟੀ ਨੂੰ ਕਹਿ ਤੂੰ ਇੱਥੇ ਆਣ ਕੇ ਦੁੱਧੂ ਪੀ।